ਦੋਸਤੋ, ਅੱਜ ਅਸੀਂ ਰਾਮਪੁਰਾ ਫੂਲ ਵਿਖੇ ਪਹੁੰਚੇ ਹੋਏ ਹਾਂ ਗੁਰੂ ਕਿਰਪਾ ਐਗਰੋ ਮਸ਼ੀਨਰੀ ਰਾਮਪੁਰਾ ਫੂਲ ਵਾਲਿਆਂ ਦੇ। ਤੁਹਾਨੂੰ ਅੱਜ ਦਸ਼ਮੇਸ਼ ਦਾ ਸੁਪਰ ਸੀਡਰ ਦਿਖਾਉਣਾਗਾ। ਤੁਹਾਨੂੰ ਪਤਾ ਹੀ ਆ ਕਿ ਸਰਕਾਰ ਵੱਲੋਂ ਜਿਹੜਾ ਝੋਨੇ ਦੀ ਪਰਾਲੀ ਤੇ ਰੋਕ ਲਾ ਦਿੱਤੀ ਗਈ ਹੈ ਪਰਮਾਨੈਂਟ, ਪੱਕੇ ਤੌਰ ਤੇ। ਅੱਜ Dashmesh Super Seeder, ਜੋ ਕਿ ਇੱਕ ਬਹੁਤ ਹੀ ਵਧੀਆ ਨਾਮਵਰ ਕੰਪਨੀ ਹੈ, ਅੱਜ ਅਸੀਂ ਉਹ ਤੁਹਾਨੂੰ ਉਹਦੇ ਸੁਪਰ ਸੀਡਰ ਦਿਖਾ ਰਹੇ ਹਾਂ। ਤੇ ਇਹਦਾ ਐਡਰੈਸ ਤੁਹਾਨੂੰ ਦੱਸੀਏ ਹੀ, ਰਾਮਪੁਰਾ ਫੂਲ ਵਿਖੇ ਇਸ ਹੋਟਲ ਦੇ ਬਿਲਕੁਲ ਨਾਲ ਹੈ ਗੁਰੂ ਕਿਰਪਾ ਐਗਰੋ ਮਸ਼ੀਨਰੀ ਰਾਮਪੁਰਾ ਫੂਲ ਵਾਲੇ। ਨੰਬਰ ਵੀ ਤੁਹਾਨੂੰ ਸਕਰੀਨ ਤੇ ਚੱਲ ਰਹੇ ਨੇ, ਦਿਸ ਰਹੇ ਨੇ। ਤੇ ਆਪਾਂ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਦਸ਼ਮੇਸ਼ ਜਿਹੜਾ ਇਹ ਸੁਪਰ ਸੀਡਰ ਹੈ, ਇਹਦੇ ਬਾਰੇ ਜਰੂਰ ਸਾਡੇ ਕਿਸਾਨ ਭਰਾਵਾਂ ਨੂੰ ਜਾਣਕਾਰੀ ਦਿਓ।
ਹਾਂਜੀ ਬਾਈ ਜੀ, ਪਹਿਲਾਂ ਮੈਂ ਤੁਹਾਨੂੰ ਦੱਸਦਾ ਦਸ਼ਮੇਸ਼ ਬਾਰੇ। ਜਿਹੜਾ ਸੁਪਰ ਸੀਡਰ ਬਣਾਇਆ ਗਿਆ, ਸਭ ਤੋਂ ਪਹਿਲਾਂ ਦਸ਼ਮੇਸ਼ ਨੇ ਹੀ ਬਣਾਇਆ ਗਾ।
ਸਭ
ਜਨਮਦਾਤਾ ਆਪਾਂ ਕਹਿ ਲਈਏ ਦਸ਼ਮੇਸ਼ ਹੈਗਾ ਸੁਪਰ ਸੀਡਰ ਦਾ।
ਜੀ।
ਤੇ ਬਾਕੀ ਕਪੈਨਾਂ ਜਿਹਨਾਂ ਦਾ ਬਹੁਤ ਨਾਮ ਹੈਗਾ, ਕਪੈਨ ਵੇਚਦੇ ਬਹੁਤ ਸਾਲ ਦੀ, 1300-1400 ਪਲੱਸ ਕਪੈਨ ਵੇਚਦੇ ਆ। ਉਹ ਤੋਂ ਬਾਅਦ ਆਪਾਂ ਸੁਪਰ ਸੀਡਰ ਦੀ ਗੱਲ ਕਰੀਏ, ਇਹ ਰੋਟਾਵੇਟਰ ਡਾਇਰੈਕਟ ਬਣਦਾ।
ਜੀ।
ਮੰਨ ਲਓ ਇੱਥੋਂ ਆਪਾਂ ਆਹ ਨਟ ਦੋ ਖੋਲਣੇ ਇਹਦੇ, ਦੋ ਖੋਲਣੇ, ਚਾਰ ਨਟ ਖੋਲ ਕੇ ਸਟੈਂਡ ਤੇ ਹੋ ਕੇ ਰੋਟਾਵੇਟਰ ਬਣ ਜਾਂਦਾ ਇਹ।
ਜੀ।
ਇੱਥੋਂ ਦੋ ਨਟ ਆਹ ਖੋਲਣੇ ਜੀ, ਦੋ ਉਹ ਵਾਲੇ, ਆਹ ਵਾਲੇ ਇਹ ਖੋਲਣੇ ਆ।
ਜੀ। ਦੋ ਨਟ, ਦੋਸਤੋ, ਦੋ ਨਟ ਖੋਲ ਕੇ ਰੂਟਾਵੀਟਰ ਬਣ ਜਾਂਦਾ ਇਹ।
ਹਾਂਜੀ, ਇਹਦਾ ਸਾਈਜ਼ ਸਾਰੇ ਆ ਰਿਹਾ 7 ਫੁੱਟ ਤੋਂ ਲੈ ਕੇ 10 ਫੁੱਟ ਤੱਕ ਆ ਰਿਹਾ ਹੈਗਾ ਸੁਪਰ ਸੀਡਰ ਰੋਟਾਵੇਟਰ।
ਤੇ ਹਾਂਜੀ, 7 ਫੁੱਟ ਤੋਂ ਲੈ ਕੇ 10 ਫੁੱਟ ਤੱਕ ਜਿਹੜੇ ਇਹਦੇ ਸਾਈਜ਼ ਆ ਰਹੇ ਨੇ।
ਹਾਂਜੀ, ਬਾਕੀ ਕੁਆਲਿਟੀ ਹੈ, ਗੇਅਰ ਹੈ ਇਹਦਾ ਕੰਪਨੀ ਆਪ ਲਾਉਂਦੀ ਹੈਗੀ। ਠੀਕ ਹੈ ਜੀ। ਬਾਕੀ ਆਹ ਜੱਫਾ ਦੇਖੋ, ਬਹੁਤ ਨਰੋਆ ਹੈਗਾ, ਪਿਓਰ ਮੈਟਲ ਦਾ ਗਾ।
ਜੀ।
ਬਲੇਡ ਇਹਦੇ ਬੋਰਨਸ ਸਟੀਲ ਦੇ ਹੈਗੇ, ਕੰਪਨੀ ਆਪ ਬਣਾਉਂਦੀ ਹੈ।
ਜੀ।
ਡਿਸਕਾਂ ਸਟੀਲ ਦੀਆਂ ਨੇ ਇਹਦੀਆਂ ਜੀ। ਪਿਸਤੌਲ ਇਹਦੇ ਰਿਆਤ ਦੇ ਹੈਗੇ, ਐਲੂਮੀਨੀਅਮ ਦੇ।
ਜੀ।
ਬਾਕੀ ਇਹਦੀ ਜਿਹੜੀ ਬੋਡੀ ਸਟਰਕਚਰ ਆ, ਬਹੁਤ ਹੈਵੀ ਬਣਿਆ ਪਿਆ ਹੈਗਾ। ਬਾਕੀ ਚੱਕਰਾਂ ਕਿਸਾਨਾਂ ਨੂੰ ਜੇ ਕਿਸੇ ਦੀ ਦਿੱਕਤ ਆਉਂਦੀ ਆ ਤਾਂ ਚੱਕਰਾਂ ਦਾ ਮੋਡਿਊਲ ਵੀ ਦਿੱਤਾ ਹੋਇਆ ਵੀ ਕਿਹੜੇ ਟਰੈਕਟਰ ਤੇ ਕਿਹੜੀ ਗਰਾਰੀ ਤੇ ਕਿੰਨੇ ਚੱਕਰ ਬਣਨਗੇ ਇੱਧਰ।
ਜੀ।
ਠੀਕ ਹੈ ਜੀ। ਤੇ ਆਪਾਂ ਪਿੱਛੋਂ ਦਿਖਾ ਦਈਏ ਮਾੜਾ ਜਿਹਾ।
ਜੀ। ਦੋਸਤੋ, ਬਹੁਤ ਹੀ ਵਧੀਆ, ਸਾਫ ਸੁਥਰਾ ਤੇ ਬਹੁਤ ਸ਼ੁੱਧ ਹੈ। ਜੇ ਬਾਈਆਂ ਵੱਲੋਂ ਦੱਸਿਆ ਤੇ ਹੋਰ ਵੀ ਇੱਥੇ ਕਿਸਾਨ ਭਰਾ ਦੱਸ ਰਹੇ ਸੀ, ਕਹਿੰਦੇ ਵੀ ਬਹੁਤ ਸ਼ੁੱਧ ਹੈਗਾ। ਹਾਂਜੀ
ਹਾਂਜੀ, ਬਾਕੀ ਚੱਲਣ 'ਚ ਬਹੁਤ ਸੌਖਾ। ਇੱਕ ਇਹਦੇ ਨਾਲ ਰੂਲੇ ਨੂੰ ਐਡਜਸਟ ਕਰਨ ਲਈ ਉੱਪਰ ਨੀਚੇ ਹੈਂਡਲ ਲੱਗਿਆ ਹੋਇਆ।
ਜੀ।
ਰੂਲੇ ਦੀ ਦਾਬ ਘਟਾਉਣੀ ਵਧਾਉਣੀ ਇਹਦੇ ਨਾਲ ਐਡਜਸਟ ਹੋ ਜਾਂਦੀ ਹੈ।
ਜੀ।
ਠੀਕ ਹੈ ਜੀ, ਕੱਟਾਂ ਵਾਲਾ ਰੂਲਾ ਇਹਦੇ। ਬਾਕੀ ਕਲਰ ਆ ਜਿਹੜਾ ਪਾਊਡਰ ਕਾਊਂਟ ਭੱਠੀ ਪੇਂਟ ਹੈਗਾ।
ਭੱਠੀ ਪੇਂਟ ਹੈ।
ਹਾਂਜੀ, 80-80 ਕਿਲੋ ਬੀਜ ਤੇ ਰੇਹ ਪੈ ਜਾਂਦਾ ਜੀ।
ਤੇ ਇਹ ਚ ਬੀਜ ਵਗੈਰਾ ਕਿੰਨਾ ਪੈ ਜਾਂਦਾ? 80-80 ਕਿਲੋ।
ਹਾਂਜੀ, ਬਾਕੀ ਬਹੁਤ ਹੈਵੀ ਹੈਗਾ, ਚੱਲਦਾ ਬਹੁਤ ਵਧੀਆ ਹੈਗਾ।
ਜੀ। ਤੇ ਜੇ weight ਦੀ ਗੱਲ ਕਰੀਏ, ਕਿੰਨਾ weight ਹੋਊਗਾ ਇਹਦਾ?
ਇਹਦਾ 11 ਕੁਇੰਟਲ ਦੇ ਲਗਭਗ ਵਜਨ ਹੈਗਾ ਜੀ।
11 ਕੁਇੰਟਲ ਦੇ ਲਗਭਗ ਵਜਨ ਹੈਗਾਗਾ।
ਹਾਂਜੀ,
ਦੋਸਤੋ, ਜਿਹੜੇ ਵੀ ਕਿਸਾਨ ਭਰਾ ਲੈਣ ਦੇ ਚਾਹਵਾਨ ਨੇ, ਵੱਡਾ ਆਫਰ ਚੱਲ ਰਿਹਾ, 25,000 ਤੋਂ ਲੈ ਕੇ 35,000 ਤੱਕ ਦਾ ਜਿਹੜਾ ਆਫਰ ਆ ਗਿਆ। ਤੇ ਤੁਸੀਂ ਰਾਮਪੁਰਾ ਫੂਲ ਪਹੁੰਚ ਕੇ ਗੁਰੂ ਕਿਰਪਾ ਐਗਰੋ ਮਸ਼ੀਨਰੀ ਰਾਮਪੁਰਾ ਫੂਲ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਆਹ ਹੋਟਲ ਦੇ ਬਿਲਕੁਲ ਨਾਲ ਹੈਗਾ।
ਜੇ ਤੁਸੀਂ ਰਾਮਪੁਰਾ ਫੂਲ ਪਹੁੰਚ ਕੇ ਵੀਰਾਂ ਨਾਲ ਫੋਨ ਤੇ ਵੀ ਸਾਰੀ ਜਾਣਕਾਰੀ ਲੈ ਸਕਦੇ ਹੋ। ਤੇ ਇਹ ਤੁਹਾਨੂੰ ਆਫਰ ਦੱਸ ਦਈਏ ਵੀ ਐਸੇ ਮਹੀਨੇ ਤੱਕ ਆਫਰ ਆ ਇਹ, ਆਹ ਲਾਸਟ ਦਿਨਾਂ ਤੱਕ, ਦੀਵਾਲੀ ਤੋਂ ਹਫਤਾ 10 ਦਿਨ ਬਾਅਦ ਤੱਕ ਜਿਹੜਾ ਆਫਰ ਚੱਲੂਗਾ ਇਹ। ਤੇ ਜਿਹੜੇ ਵੀ ਕਿਸਾਨ ਭਰਾ ਲੈਣ ਦੇ ਚਾਹਵਾਨ ਨੇ ਤੇ ਉਹ ਸੰਪਰਕ ਕਰ ਸਕਦੇ ਆ। ਧੰਨਵਾਦ ਜੀ।